ਮਾਤਾ ਮਨਸਾ ਦੇਵੀ ਨੌਜਵਾਨ ਸਭਾ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਭਗਵਤੀ ਜਾਗਰਨ ਮਨਸਾ ਦੇਵੀ ਨਗਰ ਫਗਵਾੜਾ ਵਿਖੇ ਕਰਵਾਇਆ ਗਿਆ। ਇਸ ਜਾਗਰਨ ਦੌਰਾਨ ਮਹਾਮਾਈ ਜੀ ਦੀ ਪਵਿੱਤਰ ਜੋਤ ਜਵਾਲਾ ਜੀ ਤੋਂ ਲਿਆਂਦੀ ਗਈ। ਜਾਗਰਨ ਦੌਰਾਨ ਪ੍ਰਸਿੱਧ ਕਲਾਕਾਰਾਂ ਨੇ ਜਿੱਥੇ ਮਹਾਮਾਈ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ, ਉੱਥੇ ਹੀ ਭਾਜਪਾ ਦੇ ਸੀਨੀਅਰ ਨੇਤਾ ਪਰਮਜੀਤ ਸਿੰਘ ਖੁਰਾਨਾ ਨੇ ਦਰਬਾਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਉਹਨਾਂ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਅਤੇ ਅਸ਼ੋਕ ਭਾਟੀਆ ਨੇ ਵੀ ਦਰਬਾਰ ਵਿਖੇ ਪਹੁੰਚ ਕੇ ਮੱਥਾ ਟੇਕਿਆ। ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਏ ਹੋਏ ਪਤਵੰਤਿਆਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਸਹਿਯੋਗੀਆਂ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਜਾਗਰਣ ਦੌਰਾਨ ਪ੍ਰਬੰਧਕਾਂ ਵੱਲੋਂ ਮਹਾਮਾਈ ਜੀ ਦੇ ਦਰਬਾਰ ਨੂੰ ਬਹੁਤ ਹੀ ਖੂਬਸੂਰਤ ਲਾਈਟਾਂ ਨਾਲ ਸਜਾਇਆ ਗਿਆ ਸੀ। ਜਾਗਰਣ ਦੌਰਾਨ ਪ੍ਰਧਾਨ ਵਿਵੇਕ ਕੁਮਾਰ, ਬਲਵਿੰਦਰ ਸਿੰਘ ਹਨੀ, ਅਮਨ ਕੁਮਾਰ, ਸਹਿਬਾਜ, ਸੰਜੀਵ, ਰੋਹਿਤ ਸ਼ਰਮਾ ਤੇ ਮਨੀਸ਼ ਕੁਮਾਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਦਰਬਾਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਮੇਰੇ ਨਾਲ ਹੈ ਚਿੰਤਪੁਰਨੀ ਮਾਂ, ਮੈਨੂੰ ਦੁਨੀਆ ਦੀ ਫਿਰ ਕੀ ਪਰਵਾਹ। ਮੇਰੇ ਨਾਲ ਹੈ ਚਿੰਤਪੁਰਨੀ ਮਾਂ, ਮੇਰੇ ਨਾਲ ਹੈ ਚਿੰਤਪੁਰਨੀ ਮਾਂ, ਮੈਨੂੰ ਦੁਨੀਆ ਦੀ ਫਿਰ ਕੀ ਪਰਵਾਹ। ਮੇਰੇ ਨਾਲ ਹੈ ਚਿੰਤਪੁਰਨੀ ਮਾਂ, ਮੈਨੂੰ ਦੁਨੀਆ ਦੀ ਫਿਰ ਕੀ ਪਰਵਾਹ। ਮਾਂ ਦੇ ਦਰ ਤੋਂ ਖੁਸ਼ੀਆਂ ਮਿਲਦੀਆਂ ਨੇ, ਦਰ ਤੋਂ ਖੁਸ਼ੀਆਂ ਮਿਲਦੀਆਂ ਨੇ, ਮਾਂ ਦੀ ਭਗਤੀ ਵਿੱਚ ਸਕੂਨ ਬੜਾ। ਮੇਰੇ ਨਾਲ ਹੈ ਚਿੰਤਪੁਰਨੀ ਮਾਂ, ਮੇਰੇ ਨਾਲ ਹੈ ਚਿੰਤਪੁਰਨੀ ਮਾਂ, ਮੈਨੂੰ ਦੁਨੀਆ ਦੀ ਫਿਰ ਕੀ ਪਰਵਾਹ। ਮੇਰੇ ਨਾਲ ਹੈ ਚਿੰਤਪੁਰਨੀ ਮਾਂ, ਦੁਨੀਆ ਦੀ ਫਿਰ ਕੀ ਪਰਵਾਹ। ਹਰ ਵਕਤ ਹੈ ਮੇਰੀ ਆਸ ਪਾਸ, ਮੈਨੂੰ ਐਦਾਂ ਲੱਗਦਾ ਰਹਿੰਦਾ ਏ, ਮੈਨੂੰ ਐਦਾਂ ਲੱਗਦਾ ਰਹਿੰਦਾ ਏ। ਭਗਤਾਂ ਵਾਲੇ ਮਾਂ ਦੀ ਰਹਿਮਤ ਦਾ ਇੱਕ ਦਰਿਆ ਵਗਦਾ ਰਹਿੰਦਾ ਏ, ਇੱਕ ਦਰਿਆ। ਮਾਂ ਨੇ ਐਨੀਆਂ ਦਾਤਾਂ ਬਖਸ਼ੀਆਂ ਨੇ, ਐਨੀਆਂ ਦਾਤਾਂ ਬਖਸ਼ੀਆਂ ਨੇ, ਹਰ ਸਾਹ ਨਾਲ ਮਾਂ ਦਾ ਸ਼ੁਕਰ ਕਰਾਂ। ਮੇਰੇ ਨਾਲ ਹੈ ਚਿੰਤਾ।